ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਮਾਨਯੋਗ ਸ਼੍ਰੀ ਸੁਪਨ ਸ਼ਰਮਾ ਜੀ ਪੁਲਿਸ ਕਮਿਸ਼ਨਰ ਜਲੰਧਰ ਅਤੇ ਸ਼੍ਰੀ ਅਦitya 바ਰੀਗਰ आईपीएस ਐਡੀਸੀ ਪੀ ਇਨਵੈਸਟੀਗੇਸ਼ਨ ਜਲੰਧਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਆ ਜਿਹੜੀ ਮਾੜੇ ਅੰਸਰਾਂਵਾਂ ਦੇ ਖਿਲਾਫ ਜਿਹੜੀ ਹੈਗੀ ਆ ਕਾਫੀ ਲਹਿਰ ਛੇੜੀ ਹੋਈ ਹੈ ਜਿਹਦੇ ਨਾਲ ਕਾਫੀ ਵਿਅਕਤੀ ਕਾਬੂ ਵੀ ਕੀਤੇ ਆ ਜਿਨ੍ਹਾਂ ਕੋਲ ਕਾਫੀ ਰਿਕਵਰੀਆਂ ਵੀ ਕੀਤੀਆਂ ਗਈਆਂ ਜਿਹਦੇ ਚੱਲਦਾ ਹੈ ਇੰਸਪੈਕਟਰ ਹਰਿੰਦਰ ਸਿੰਘ ਸਪੈਸ਼ਲ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਜਿਨ੍ਹਾਂ ਦੀ ਟੀਮ ਨੇ ਤਿੰਨ ਵਿਅਕਤੀ ਕਾਬੂ ਕੀਤੇ ਜਿਨ੍ਹਾਂ ਦੇ ਕੋਲ ਇੱਕ ਸਕੂਟਰ ਹੈ ਇੱਕ ਐਕਟਿਵਲ ਅਤੇ ਕੁਝ ਮੋਬਾਈਲ ਫੋਨ ਅਤੇ ਕੁਝ ਪੈਸਿਆਂ ਦੀ ਰਿਕਵਰੀ ਕੀਤੀ ਆ ਇਹ ਵਿਅਕਤੀ ਹਨ ਕਰੀਬ ਜਿਹੜੇ ਮਨਿੰਦਰ ਦਿਲਪ੍ਰੀਤ ਅਤੇ ਬੋਧਪ੍ਰਕਾਸ਼ ਜਿਹੜੇ ਨੇ ਕਾਫੀ ਕਰੀਬ 15 ਦੇ ਜਿਹੜੇ ਇਹਨਾਂ ਨੇ ਟੋਟਲ ਵਾਰਦਾਤਾ ਕੀਤੀਆਂ ਸੀ ਕਿਤੇ ਪੈਸੇ ਗੋਏ ਸੀ ਕਈ ਜਗ੍ਹਾ ਇਹਨਾਂ ਨੇ ਚੈਨੀਆਂ ਗੋਇਆ ਸੀ ਕਿਤੇ ਇਹਨਾਂ ਨੇ ਦੂਜੇ ਫੋਨ ਗੋਏ ਸੀ ਅੱਡ ਅੱਡ ਵਾਰਦਾਤਾ ਸਕੂਟਰ ਮੁਰਸਾਲ ਗੋਏ ਸੀ ਤਾਂ ਚੱਲਦੇ ਆ ਜਿਹੜਾ ਇਹਨਾਂ ਨੇ ਕਾਫੀ ਵਾਰਦਾਤਾ ਕੀਤੀਆਂ ਸੀ ਇਹਨਾਂ ਦੀ ਸੀਸੀਟੀਵੀ ਫੋਟੋ ਜਿਹੜੀ ਹੈਗੀ ਆ ਉबीर ਕਾਫੀ ਇਰਾਨੀ ਗੁੱਦੀ ਸੀ ਸੀਸੀਟੀ ਵੀ ਕੈਮਰੇ ਦੇ ਵਿੱਚ ਆਈਆਂ ਸੀ ਜਿਹੜੇ ਚੱਲਦੇ ਆ ਪਤਾਰਾ ਥਾਣੇ ਦੇ ਵਿੱਚ ਵੀ ਇਹਨਾਂ ਨੇ ਇੱਕ ਵਾਰ ਦਾਤ ਕੀਤੀ ਇੱਕ ਬੈਂਕ ਅਮਪਲਾਈ ਦੇ ਕੋਲ 20000 ਰੁਪਇਆ ਤੇ ਚਾਬੀਆਂ ਉਹਦੇ ਕੋਲ ਹੋਈਆਂ ਸੀ ਇਹਨਾਂ ਨੇ ਤੇ ਉਹ ਵੀ ਅਹੀਂ ਜਿਹੜਾ ਵਾਰਦਾਤ ਪ੍ਰੈਸ ਸੀ ਸਰ ਇਹਨਾਂ ਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਅਤੇ ਇਹਨਾਂ ਦੇ ਖਿਲਾਫ ਤਿੰਨ ਤਿੰਨ ਮੁਕੱਦਮੇ ਦਰਜ ਹੈਗੇ ਲੁੱਟਾਂ ਖੋਹਾਂ ਦੇ ਹੈਗੇ ਤੇ ਡਰੱਗ ਦੇ ਹੈਗੇ ਸੋ ਜੇ ਨਈ ਵਾਰ ਤਾਂ ਅਸੀਂ ਜਨਮ ਤੇ ਲੱਗ ਸਕੀਏ ਕਦੇ ਸੀ ਹੋਰ ਵੀ ਕਿਤੇ ਕਰਦੇ ਸੀ ਜਨਮ ਸ਼ਹਿਰ ਤੇ ਜਨਮ ਤੇ ਆ ਥੋੜਾ ਰੂਰਲ ਏਰੀਆ ਦੇ ਵਿੱਚ ਕਰਦੇ ਸੀ